ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿੱਖੀ ਦੀ ਤਾਂ ਮੁੱਢ ਤੋਂ ਰੀਤ ਚੱਲਦੀ ਆਈ ਏ। ਸਿੱਖੀ ਦੀ ਤਾਂ ਮੁੱਢ ਤੋਂ ਰੀਤ ਚੱਲਦੀ ਆਈ ਏ।
ਸਿੱਖੀ ਦੀ ਤੇ ਮੁੱਢ ਤੋਂ ਰੀਤ ਚੱਲਦੀ ਆਈ ਏ। ਸਿੱਖੀ ਦੀ ਤੇ ਮੁੱਢ ਤੋਂ ਰੀਤ ਚੱਲਦੀ ਆਈ ਏ।
ਲੱਖਾਂ ਦੁੱਖ ਤੇ ਕਸ਼ਟ ਕੌਮ ਇਹ ਝੱਲਦੀ ਆਈ ਏ। ਲੱਖਾਂ ਦੁੱਖ ਤੇ ਕਸ਼ਟ ਕੌਮ ਇਹ ਝੱਲਦੀ ਆਈ ਏ।
ਲੱਖਾਂ ਦੁੱਖ ਤੇ ਕਸ਼ਟ ਕੌਮ ਤੇ ਝੱਲਦੀ ਆਈ ਏ। ਲੱਖਾਂ ਦੁੱਖ ਤੇ ਕੌਮ ਕਸ਼ਟ ਤੇ ਝੱਲਦੀ ਆਈ ਏ।
ਸਿੰਘ ਮੁਖ ਚੋਂ ਸੀ ਨੀ ਕਹਿੰਦੇ, ਲੱਖ ਜ਼ਾਲਮ ਜ਼ੁਲਮ ਕਹਾਵੇ। ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਆਰਿਆਂ ਦੇ ਨਾਲ ਤਨ ਚਰਾਉਣੇ ਸੌਖੇ ਨਹੀਂ ਹੁੰਦੇ। ਆਰਿਆਂ ਦੇ ਨਾਲ ਤਨ ਚਰਵਾਉਣੇ ਸੌਖੇ ਨਹੀਂ ਹੁੰਦੇ।
ਆਰਿਆਂ ਦੇ ਨਾਲ ਤਨ ਚਰਾਉਣੇ ਸੌਖੇ ਨਹੀਂ ਹੁੰਦੇ। ਆਰਿਆਂ ਦੇ ਨਾਲ ਤਨ ਚਰਾਉਣੇ ਸੌਖੇ ਨਹੀਂ ਹੁੰਦੇ।
ਚਰਖੜੀਆਂ ਦੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ। ਚਰਖੜੀਆਂ ਦੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ।
ਚਰਖੜੀਆਂ।
ਦੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ। ਝੜਖੜੀਆਂ ਤੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ।
ਪਰ ਬੰਦ ਬੰਦ ਕਟਵਾ ਕੇ ਸਿੰਘ ਆਪਣਾ ਫਰਜ਼ ਨਿਭਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਜੇਠ ਮਹੀਨਾ ਤਪਦਾ ਸੀ ਧੁੱਪ ਸਿਖਰ ਦੁਪਹਿਰਾਂ ਦੀ। ਜੇਠ ਮਹੀਨਾ ਤਪਦਾ ਸੀ ਧੁੱਪ ਸਿਖਰ ਦੁਪਹਿਰਾਂ ਦੀ।
ਜੇਠ ਮਹੀਨਾ ਤਪਦਾ ਸੀ ਧੁੱਪ ਸਿਖਰ ਦੁਪਹਿਰਾਂ ਦੀ। ਜੇਠ ਮਹੀਨਾ ਤਪਦਾ ਸੀ ਧੁੱਪ ਸਿਖਰ ਦੁਪਹਿਰਾਂ ਦੀ।
ਤੱਤੀ ਤਵੀ ਦੇ ਥੱਲੇ ਸੀ ਅੱਗ ਬਲਦੀ ਕਹਿਰਾਂ ਦੀ। ਤੱਤੀ ਤਵੀ ਦੇ ਥੱਲੇ ਸੀ ਅੱਗ ਬਲਦੀ ਕਹਿਰਾਂ ਦੀ।
ਤਤੀ ਤਵੀ ਦੇ ਥੱਲੇ ਸੀ ਅੱਗ ਬਲਦੀ ਕਹਿਰਾਂ ਦੀ। ਤਤੀ ਤਵੀ ਦੇ ਥੱਲੇ ਸੀ ਅੱਗ ਬਲਦੀ ਕਹਿਰਾਂ ਦੀ।
ਇੱਕ ਤੇਰਾ ਭਾਣਾ ਮਿੱਠਾ ਕਹਿ ਸਤਿਗੁਰ ਸ਼ੁਕਰ ਮਨਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਦਸਵੇਂ ਪਿਤਾ ਨੇ ਅੰਮ੍ਰਿਤ ਐਸਾ ਘੋਲ ਪਿਲਾ ਦਿੱਤਾ। ਦਸਵੇਂ ਪਿਤਾ ਨੇ ਅੰਮ੍ਰਿਤ ਐਸਾ ਘੋਲ ਪਿਲਾ ਦਿੱਤਾ।
ਦਸਵੇਂ ਪਿਤਾ ਨੇ ਅੰਮ੍ਰਿਤ ਐਸਾ ਘੋਲ ਪਿਲਾ ਦਿੱਤਾ। ਦਸਵੇਂ ਪਿਤਾ ਨੇ ਅੰਮ੍ਰਿਤ ਐਸਾ ਘੋਲ ਪਿਲਾ ਦਿੱਤਾ।
ਨੂਰਪੁਰ ਵਾਲੇ ਸੰਗਤੋ ਗਿੱਦੜੋ ਸ਼ੇਰ ਬਣਾ ਦਿੱਤਾ। ਨੂਰਪੁਰ ਵਾਲਿਓ ਸੰਗਤੋ ਗਿੱਦੜੋ ਸ਼ੇਰ ਬਣਾ ਦਿੱਤਾ।
ਨੂਰਪੁਰ ਵਾਲਿਓ ਸੰਗਤੋ ਗਿੱਦੜੋ ਸ਼ੇਰ ਬਣਾ ਦਿੱਤਾ।
ਨੂਰਪੁਰ ਵਾਲਿਓ ਸੰਗ ਤੋਂ ਗਿੱਦੜੋਂ ਸ਼ੇਰ ਬਣਾ ਦਿੱਤਾ।
ਨਾ ਕਦੇ ਕਿਸੇ ਦੇ ਅੱਗੇ ਸਿੰਘ ਸੀਸ ਆਪਣਾ ਝੁਕਾਵੇ, ਨਾ ਕਦੇ ਕਿਸੇ ਦੇ ਅੱਗੇ ਸਿੰਘ ਆਪਣਾ ਸੀਸ ਝੁਕਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ ਜੀ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਦਕ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।